ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਮੈਨੂੰ ਪੂਰੀ ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਨੂੰ ਸੁਣਾਵਾਂਗੇ ਜੀ ਦੋ ਲਾਈਨਾਂ ਵਾਲੀਆਂ ਆਸਾਨ ਜੀਆਂ ਛੋਟੀਆਂ ਬੋਲੀਆਂ। ਜਿਨ੍ਹਾਂ ਮੇਰੀਆਂ ਭੈਣਾਂ ਨੂੰ ਬੋਲੀਆਂ ਨਹੀਂ ਪਾਉਣੀਆਂ ਆਉਂਦੀਆਂ ਜੀ, ਉਹਨਾਂ ਲਈ ਬਹੁਤ ਆਸਾਨ ਨੇ ਤੇ ਯਾਦ ਕਰਨੀਆਂ। ਸ਼ੁਰੂ ਕਰਦੇ ਜੀ ਆਪਾਂ ਬੋਲੀਆਂ ਪਾਉਣੀਆਂ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸ਼ੁਰੂ ਕਰਦੇ ਹਾਂ ਜੀ ਆਪਾਂ ਬੋਲੀਆਂ ਪਾਉਣੀਆਂ। ਛੜੇ ਜੇਠ ਨੂੰ ਲੱਸੀ ਨੀ ਪਾਉਣੀ, ਦਿਓਰ ਭਾਵੇਂ ਮੱਝ ਚੁੰਗ ਜੇ। ਛੜੇ ਜੇਠ ਨੂੰ ਲੱਸੀ ਨੀ ਪਾਉਣੀ, ਦਿਓਰ ਭਾਵੇਂ ਮੱਝ ਚੁੰਗ ਜੇ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਪੁੱਤ ਵੀਰ ਦਾ ਭਤੀਜਾ ਮੇਰਾ, ਭੂਆ ਕਹਿ ਕੇ ਮੱਥਾ ਟੇਕਦਾ। ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ। ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ। ਵਗਦੀ ਨਦੀ ਪਈ ਕਰਦੀ ਕਲੋਲਾਂ, ਮਾਹੀ ਮਾਰੇ ਵਾਜਾਂ ਨੀ ਮੈਂ ਹਾਂਜੀ ਹਾਂਜੀ ਬੋਲਾਂ। ਮਾਹੀ ਮਾਰੇ ਵਾਜਾਂ ਨੀ ਮੈਂ ਹਾਂਜੀ ਹਾਂਜੀ ਬੋਲਾਂ। ਮਾਹੀ ਮਾਰੇ ਵਾਜਾਂ ਨੀ ਮੈਂ ਹਾਂਜੀ ਹਾਂਜੀ ਬੋਲਾਂ। ਕਾਲੀ ਘੱਟ ਵੇ ਬਨੇਰੇ ਕੋਲੋਂ ਮੁੜ ਗਈ, ਵੀਰਾ ਕੋਈ ਪੁੰਨ ਕਰ ਦੇ। ਕਾਲੀ ਘੱਟ ਵੇ ਬਨੇਰੇ ਕੋਲੋਂ ਮੁੜ ਗਈ, ਵੀਰਾ ਕੋਈ ਪੁੰਨ ਕਰ ਦੇ। ਕਾਲੀ ਘੱਟ ਵੇ ਬਨੇਰੇ ਕੋਲੋਂ ਮੁੜ ਗਈ। ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਢੂ ਮਰ ਗਏ ਡਹਿ ਕੇ ਕੋਇਲਾਂ ਬੋਲਦੀਆਂ। ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਬੋਲਦੀਆਂ। ਉੱਚੀ ਉੱਚੀ ਖੂਹੀ ਤੇ ਮੈਂ ਪਾਣੀ ਭਰਨੀ ਆਂ, ਵੱਡਿਆਂ ਘਰਾਂ ਦੀ ਧੀ ਹਾਣੀਆਂ, ਪਾਣੀ ਗੋਰਿਆਂ ਹੱਥਾਂ ਦਾ ਪੀ ਹਾਣੀਆਂ, ਪਾਣੀ ਗੋਰਿਆਂ ਹੱਥਾਂ ਦਾ ਪੀ ਹਾਣੀਆਂ, ਪਾਣੀ ਗੋਰਿਆਂ ਹੱਥਾਂ ਦਾ ਪੀ ਹਾਣੀਆਂ। ਊਰੀ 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 ਦੁੱਧ ਡੁੱਲ੍ਹਿਆ ਜੇਠ ਨੇ ਕੂਰੀ ਵੇ, ਦੁੱਧ ਡੁੱਲ੍ਹਿਆ ਜੇਠ ਨੇ ਕੂਰੀ ਵੇ, ਦੁੱਧ ਡੁੱਲ੍ਹਿਆ ਜੇਠ ਨੇ ਕੂਰੀ ਵੇ।
ਵਗਦੀ ਨਦੀ ਦੇ ਵਿੱਚ ਸੁੱਟਦੀ ਪੁਦੀਨਾ, ਛੇਤੀ ਗੇੜਾ ਮਾਰਿਓ ਮੇਰੇ ਪਤਲੇ ਸ਼ੌਕੀਨਾ, ਛੇਤੀ ਗੇੜਾ ਮਾਰਿਓ ਮੇਰੇ ਪਤਲੇ ਸ਼ੌਕੀਨਾ, ਛੇਤੀ ਗੇੜਾ ਮਾਰਿਓ ਮੇਰੇ ਪਤਲੇ ਸ਼ੌਕੀਨਾ। ਸੱਸ ਮੇਰੀ ਨੇ ਮੁੰਡੇ ਜੰਮੇ, ਕੁਝ ਬੋਲੇ ਕੁਝ ਕਾਣੇ, ਮੇਲੇ ਮੁਕਤਸਰ ਦੇ ਕਾਣੇ ਵੇਚਣ ਜਾਣੇ, ਮੇਲੇ ਮੁਕਤਸਰ ਦੇ ਕਾਣੇ ਵੇਚਣ ਜਾਣੇ, ਮੇਲੇ ਮੁਕਤਸਰ ਦੇ ਕਾਣੇ ਵੇਚਣ ਜਾਣੇ। ਪਾ ਵੇ ਪਾ ਵੇ ਪਾ ਵੇ, ਵੇ ਦੂਰ ਨਾ ਵਿਆਹੀਂ ਬਾਬਲਾ, ਜਿੱਥੇ ਕਾਂ ਉੱਡਿਆ ਨਾ ਜਾਵੇ। ਵੇ ਦੂਰ ਨਾ ਵਿਆਹੀਂ ਬਾਬਲਾ, ਜਿੱਥੇ ਕਾਂ ਉੱਡਿਆ ਨਾ ਜਾਵੇ। ਟਿੱਕਾ ਘੜ ਦੇ ਸੁਨਿਆਰਿਆ ਚਿੱਤ ਲਾ ਕੇ, ਗੁੰਦਣਾ ਭਤੀਜੇ ਦੇ। ਟਿੱਕਾ ਘੜ ਦੇ ਸੁਨਿਆਰਿਆ ਚਿੱਤ ਲਾ ਕੇ, ਗੁੰਦਣਾ ਭਤੀਜੇ ਦੇ। ਖੇੜੇ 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 ਨੇੜੇ ਜੇ ਵਿਆਹੀਂ ਬਾਬਲਾ, ਜੁੱਤੀ ਪਾਵਾਂ ਤੇ ਕੜਮ ਤੇਰੇ ਵਿਹੜੇ। ਨੇੜੇ ਜੇ ਵਿਆਹੀਂ ਬਾਬਲਾ, ਜੁੱਤੀ ਪਾਵਾਂ ਤੇ ਕੜਮ ਤੇਰੇ ਵਿਹੜੇ। ਨੇੜੇ ਜੇ ਵਿਆਹੀਂ ਬਾਬਲਾ। ਜੇ ਮੁੰਡਿਆ ਤੇਰੇ ਬਲਦ ਤਿਹਾਏ, ਪਾਣੀ ਪਿਆਲਾ ਹੋਰ ਮੁੰਡਿਆ, ਢਿੱਲੀ ਛੱਡ ਬਲਦਾਂ ਦੀ ਡੋਰ ਮੁੰਡਿਆ, ਢਿੱਲੀ ਛੱਡ ਬਲਦਾਂ ਦੀ ਡੋਰ ਮੁੰਡਿਆ, ਢਿੱਲੀ ਛੱਡ ਬਲਦਾਂ ਦੀ ਡੋਰ ਮੁੰਡਿਆ। ਘੋੜਾ ਆਰ ਨੂੰ ਵੇ, ਘੋੜਾ ਪਾਰ ਨੂੰ ਵੇ, ਪੇਕੇ ਛੱਡੀਏ ਨਾ ਨਾਰ ਮੁਟਿਆਰ ਨੂੰ ਵੇ, ਪੇਕੇ ਛੱਡੀਏ ਨਾ ਨਾਰ ਮੁਟਿਆਰ ਨੂੰ ਵੇ, ਪੇਕੇ ਛੱਡੀਏ ਨਾ ਨਾਰ ਮੁਟਿਆਰ ਨੂੰ ਵੇ। ਘੋੜਾ ਆਰ ਨੂੰ ਨੀ, ਘੋੜਾ ਪਾਰ ਨੂੰ ਨੀ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੂੰ ਨੀ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੂੰ ਨੀ, ਸੁੰਨਾ ਛੱਡੀਏ ਨਾ ਸਿੰਘ ਸਰਦਾਰ ਨੂੰ ਨੀ। ਧੀਏ ਰੰਗ ਦਾ ਨਾ ਮਾਣ ਕਰੀਂ, ਮੁੱਲ ਪੈਂਦੇ ਨੇ ਅਕਲਾਂ ਦੇ। ਧੀਏ ਰੰਗ ਦਾ ਨਾ ਮਾਣ ਕਰੀਂ, ਮੁੱਲ ਪੈਂਦੇ ਇੱਥੇ ਅਕਲਾਂ ਦੇ। ਨਿੱਕੀ ਨਿੱਕੀ ਕਣੀ ਦਾ ਮੀਂਹ ਪਿਆ ਪੈਂਦਾ, ਚੋਂਦਾ ਪਿਆ ਬਰਾਂਡਾ ਜਿਹੜਾ ਉਹ ਦੂਰ ਖੜ੍ਹਾ। ਮੇਰਿਆਂ ਦੁੱਖਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜ੍ਹਾ, ਮੇਰਿਆਂ ਦੁੱਖਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜ੍ਹਾ, ਮੇਰਿਆਂ ਦੁੱਖਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜ੍ਹਾ, ਮੇਰਿਆਂ ਦੁੱਖਾਂ ਦਾ ਸਾਂਝਾ ਨੀ ਉਹ ਜਿਹੜਾ ਦੂਰ ਖੜ੍ਹਾ। ਲੈ ਲੋ ਲੈ ਲੋ ਰੜ ਕੇ ਹੂੰਝ ਲੋ ਮੋਤੀ, ਜਿੱਥੋਂ ਮੇਰਾ ਵੀਰ ਲੰਘਿਆ। ਲੈ ਲੋ ਰੜ ਕੇ ਹੂੰਝ ਲੋ ਮੋਤੀ, ਜਿੱਥੋਂ ਮੇਰਾ ਵੀਰ ਲੰਘਿਆ। ਇੱਕ ਵੀਰ ਦੇਈਂ ਵੇ ਰੱਬਾ, ਵੀਰਾਂ ਵਾਲੀਆਂ ਦੇ ਨਖਰੇ ਨੇ ਭਾਰੇ। ਇੱਕ ਵੀਰ ਦੇਈਂ ਵੇ ਰੱਬਾ, ਵੀਰਾਂ ਵਾਲੀਆਂ ਦੇ ਨਖਰੇ ਨੇ ਭਾਰੇ। ਨੀ ਮੈਂ ਚੰਦ ਨਾਲੋਂ ਚੀਰ ਚਿਰਾਇਆ, ਮੇਰਾ ਵੀਰਾ ਕੀਹਨੇ ਨਿੰਦਿਆ। ਨੀ ਮੈਂ ਚੰਦ ਨਾਲੋਂ ਚੀਰ ਚਿਰਾਇਆ, ਮੇਰਾ ਵੀਰਾ ਕੀਹਨੇ ਨਿੰਦਿਆ। ਵੀਰ ਨਿੰਦਿਆ ਗਲੀ ਦੇ ਵਿੱਚ ਖੜ੍ਹ ਕੇ ਭਾਬੋ ਚੰਦਰੀ ਨੇ। ਵੀਰ ਨਿੰਦਿਆ ਗਲੀ ਦੇ ਵਿੱਚ ਖੜ੍ਹ ਕੇ ਨੀ ਭਾਬੋ ਚੰਦਰੀ ਨੇ। ਆਟਾ ਲੱਗਿਆ ਕੌਲੀ ਨੂੰ, ਰੱਬ ਚੱਕ ਲਾ ਜੇਠ ਮਖੌਲੀ ਨੂੰ, ਰੱਬ ਚੱਕ ਲਾ ਜੇਠ ਮਖੌਲੀ ਨੂੰ, ਰੱਬ ਚੱਕ ਲਾ ਜੇਠ ਮਖੌਲੀ ਨੂੰ। ਮੱਕੀ ਦੀ ਰੋਟੀ ਤੇ ਮਿਰਚਾਂ ਭੁੱਕਾਂਗੇ, ਲੈ ਲਾ ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ। ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ। ਲੈ ਲਾ ਥਾਣੇਦਾਰੀ ਆਪਾਂ ਲੋਕਾਂ ਨੂੰ ਕੁੱਟਾਂਗੇ। ਤਾਈਆਂ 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 ਨੀ ਘਰ ਬਾਬਲ ਦੇ, ਧੀਆਂ ਮੇਲਣਾਂ ਆਈਆਂ ਨੀ ਘਰ ਬਾਬਲ ਦੇ, ਧੀਆਂ ਮੇਲਣਾਂ ਆਈਆਂ ਨੀ ਘਰ ਬਾਬਲ ਦੇ, ਧੀਆਂ ਮੇਲਣਾਂ ਆਈਆਂ। ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਪਾਨ ਦਾ ਪੱਤਾ। ਮੈਂ ਵੀ ਜੇਠ ਕੁੱਟਣਾ, ਲੈਣਾ ਵਾਰੀ ਦਾ ਵੱਟਾ। ਮੈਂ ਵੀ ਜੇਠ ਕੁੱਟਣਾ, ਲੈਣਾ ਵਾਰੀ ਦਾ ਵੱਟਾ। ਮੈਂ ਵੀ ਜੇਠ ਕੁੱਟਣਾ, ਲੈਣਾ ਵਾਰੀ ਦਾ ਵੱਟਾ। ਸੜੇ ਜੇਠ ਨੂੰ ਲੱਸੀ ਨੀ ਪਾਉਣੀ, ਦਿਓਰ ਭਾਵੇਂ ਮੱਝ ਚੁੰਘ ਜੇ। ਸੜੇ ਜੇਠ ਨੂੰ ਲੱਸੀ ਨੀ ਪਾਉਣੀ, ਦਿਓਰ ਭਾਵੇਂ ਮੱਝ ਚੁੰਘ ਜੇ। ਜੇਠ ਮੇਰੇ ਦੇ ਕੰਮ ਗਿਣਾਵਾਂ, ਕੰਮ ਤਾਂ ਕਰਦਾ ਬਿੰਦ ਵਿੱਚ ਨੀ। ਬਾਲਟੀਆਂ ਦੇ ਥੱਲੇ ਲਵਾ ਲੋ, ਹੋਕਾ ਦਿੰਦਾ ਪਿੰਡ ਵਿੱਚ ਨੀ। ਬਾਲਟੀਆਂ ਦੇ ਥੱਲੇ ਲਵਾ ਲੋ, ਹੋਕਾ ਦਿੰਦਾ ਪਿੰਡ ਵਿੱਚ ਨੀ। ਬਾਲਟੀਆਂ ਦੇ ਥੱਲੇ ਲਵਾ ਲੋ, ਹੋਕਾ ਦਿੰਦਾ ਪਿੰਡ ਵਿੱਚ ਨੀ। ਤਾਰਾਂ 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 ਨੀ, ਚੁੱਪ ਚੁੱਪ ਕਿਉਂ ਫਿਰਨ ਸਰਕਾਰਾਂ ਨੀ। ਚੁੱਪ ਚੁੱਪ ਕਿਉਂ ਫਿਰਨ ਸਰਕਾਰਾਂ ਨੀ। ਚੁੱਪ ਚੁੱਪ ਕਿਉਂ ਫਿਰਨ ਸਰਕਾਰਾਂ ਨੀ। ਜੇਠ ਜਠਾਣੀ ਮੰਜੇ ਤੇ ਬਹਿੰਦੇ, ਤੈਨੂੰ ਦਿੰਦੇ ਪੀੜੀ ਵੇ ਜੈ ਵੱਡੀ ਦਿਆ, ਤੈਨੂੰ ਸਮਝਣ ਸੀਰੀ ਵੇ ਜੈ ਵੱਡੀ ਦਿਆ, ਤੈਨੂੰ ਸਮਝਣ ਸੀਰੀ ਵੇ ਜੈ ਵੱਡੀ ਦਿਆ, ਤੈਨੂੰ ਸਮਝਣ ਸੀਰੀ ਵੇ ਜੈ ਵੱਡੀ ਦਿਆ।
ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ ਕਾਲੀ ਡਾਂਗ ਮੇਰੇ ਵੀਰ ਦੀ, ਜਿੱਥੇ ਵੱਜਦੀ ਬੱਦਲ ਵਾਂਗੂ ਗੱਜਦੀ ਕਾਲੀ ਡਾਂਗ ਮੇਰੇ ਵੀਰ ਦੀ। ਪਾਵੇ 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 ਵੇ ਦੂਰ ਨਾ ਵਿਆਹੀਂ ਬਾਬਲਾ, ਜਿੱਥੇ ਕਾਂ ਉੱਡਿਆ ਨਾ ਜਾਵੇ, ਦੂਰ ਨਾ ਵਿਆਹੀਂ ਬਾਬਲਾ, ਜਿੱਥੇ ਕਾਂ ਉੱਡਿਆ ਨਾ ਜਾਵੇ, ਦੂਰ ਨਾ ਵਿਆਹੀਂ ਬਾਬਲਾ। ਨੀ ਇੱਕ ਹਰਾ ਪਾਉਣਾ, ਨੀ ਇੱਕ ਖੱਟਾ ਪਾਉਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਊਠਾਂ ਵਾਲਿਓ ਊਠ ਲੱਦੇ ਨੇ ਲਾਹੌਰ ਨੂੰ, ਊਠਾਂ ਵਾਲਿਓ ਵੇ ਊਠ ਲੱਦੇ ਨੇ ਲਾਹੌਰ ਨੂੰ। ਘੱਲਿਓ ਕੱਤਾਂ ਵੇ ਕਰ ਘੱਲਿਓ ਮੇਰੇ ਪੌਰ ਨੂੰ, ਘੱਲਿਓ ਕੱਤਾਂ ਜੀ ਕਰ ਘੱਲਿਓ ਮੇਰੇ ਪੌਰ ਨੂੰ, ਘੱਲਿਓ ਕੱਤਾਂ ਜੀ ਕਰ ਘੱਲਿਓ ਮੇਰੇ ਪੌਰ ਨੂੰ। ਘੋੜਾ ਆਰ ਨੂੰ ਵੇ, ਘੋੜਾ ਪਾਰ ਨੂੰ ਵੇ, ਸਾਨੂੰ ਤੂੰ ਬਾਸਣਾ ਦੇ ਇੱਕ ਤਾਰ ਦਾ ਵੇ, ਸਾਨੂੰ ਤੂੰ ਬਾਸਣਾ ਦੇ ਇੱਕ ਤਾਰ ਦਾ ਵੇ, ਸਾਨੂੰ ਤੂੰ ਬਾਸਣਾ ਦੇ ਇੱਕ ਤਾਰ ਦਾ ਵੇ। ਅੱਡੀ ਵੱਜਦੀ ਜੈ ਕੂਰੇ ਤੇਰੀ, ਲੋਕਾਂ ਦੇ ਚੁਬਾਰੇ ਹਿੱਲਦੇ। ਅੱਡੀ ਵੱਜਦੀ ਜੈ ਕੂਰੇ ਤੇਰੀ, ਲੋਕਾਂ ਦੇ ਚੁਬਾਰੇ ਹਿੱਲਦੇ। ਹਾਂਜੀ, ਧੰਨਵਾਦ ਜੀ। ਜੇਕਰ ਤੁਹਾਨੂੰ ਮੇਰੀਆਂ ਬੋਲੀਆਂ ਪਸੰਦ ਆਈਆਂ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।